ਹਾਂਜੀ ਕਿਸਾਨ ਵੀਰੋ, ਸਰ੍ਹੋਂ ਦੀ ਖਲ ਦਾ ਝੋਨੇ ਵਿੱਚ ਪਾਉਣ ਦਾ ਕੀ ਫਾਇਦਾ ਤੇ ਜੇਕਰ ਆਪਾਂ ਗਲਤੀ ਕਰਦੇ ਹਾਂ ਤਾਂ ਕੀ ਆਪਣੇ ਜਿਹੜਾ ਨੁਕਸਾਨ ਹੋ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਸਰ੍ਹੋਂ ਖਲ ਸਰ੍ਹੋਂ ਦੀ ਖਲ ਦੇ ਫਾਇਦੇ ਤੇ ਨੁਕਸਾਨ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਕਿਸਾਨ ਵੀਰੋ, ਜਿਹੜੇ ਸਰ੍ਹੋਂ ਦੀ ਖਲ ਏ, ਇੱਕ ਆਪਾਂ ਪੌਸ਼ਟਿਕ ਤੱਤਾਂ ਭਰਪੂਰ ਆਪਾਂ ਕਹਿ ਸਕਦੇ ਹਾਂ, ਇਹ ਇੱਕ ਖਾਦ ਦੇ ਰੂਪ ਵਿੱਚ ਆਪਾਂ ਵਰਤ ਸਕਦੇ ਹਾਂ। ਇਹਦੇ ਵਿੱਚ ਜਿਹੜੇ ਤੱਤ ਨੇ nitrogen, phosphorus, calcium, boron, magnesium, sulphur, zinc ਅਤੇ ਹੋਰ ਵੀ ਕੋਈ ਜਿਹੜੇ ਲਘੂ ਤੱਤ ਨੇ, ਛੋਟੇ ਤੱਤ ਹੁੰਦੇ ਨੇ, ਜਿਹੜੇ ਆਪਣੀ ਫਸਲਾਂ ਦੇ ਵਾਸਤੇ ਜ਼ਰੂਰੀ ਹੁੰਦੇ ਨੇ। ਇਹ ਕਿਸਾਨ ਵੀਰੋ, ਜਿਹੜੇ ਸਾਰੇ ਜਿਹੜੇ ਖੁਰਾਕੀ ਤੱਤ ਨੇ, ਜਿੱਦਾਂ ਆਪਾਂ ਸਰ੍ਹੋਂ ਦੀ ਖਲ ਪਾਉਣੇ ਆ ਤਾਂ ਆਪਣੀ ਫਸਲ ਨੂੰ ਬਹੁਤ ਵਧੀਆ ਫਟਾਰਾ ਆਪਣੇ ਝੋਨੇ ਦਾ ਹੁੰਦਾ। ਜੇ ਤੁਸੀਂ ਮਿੱਟੀ ਚੁਕਾਈ ਹੈ ਜਾਂ ਤੁਹਾਡਾ ਝੋਨਾ ਜਿਹੜਾ ਅੜ ਕੇ ਖੜ੍ਹ ਗਿਆ, ਯਾਨੀ ਕਿ ਝੋਨਾ ਫਟਾਰ ਨਹੀਂ ਕਰ ਰਿਹਾ, ਤਾਂ ਤੁਸੀਂ ਕਿਸਾਨ ਵੀਰੋ ਆਪਣੇ ਖੇਤ ਦੇ ਵਿੱਚ ਇਹ ਸਰ੍ਹੋਂ ਦੀ ਖਲ ਪਾ ਕੇ ਜਿਹੜਾ ਝੋਨੇ ਦਾ ਫਟਾਰਾ ਵੀ ਵਧੀਆ ਹੁੰਦਾ ਤੇ ਜਿਹੜਾ ਪੂਰਾ ਪ੍ਰੋਪਰ ਬੂਟਾ ਪੂਰਾ ਹਰੇਪਣ ਦੇ ਵਿੱਚ ਆ ਜਾਂਦਾ। ਇਹਦੇ ਨਾਲ ਹੁੰਦਾ ਕੀ ਹੈ, ਕਿਉਂਕਿ ਇਹ ਜਿਹੜੇ ਆਪਣੇ ਸਰ੍ਹੋਂ ਦੀ ਖਲ ਆਪਣੀ ਜ਼ਮੀਨ ਨੂੰ ਆਪਾਂ ਪੋਲੀ ਕਹਿ ਸਕਦੇ ਹਾਂ ਵੀ ਪੋਲੀ ਹੋ ਜਾਂਦੀ ਹੈ ਜੇਕਰ ਆਪਾਂ ਸਰ੍ਹੋਂ ਦੀ ਖਲ ਪਾਉਣੇ ਹਾਂ, ਜਿਹਦੇ ਨਾਲ ਜਿਹੜਾ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੁੰਦਾ। ਤਾਂ ਇਹਨਾਂ ਕਿਸਾਨਾਂ ਦੇ ਇੱਕ ਗੱਲ ਵੀ ਦੇਖੀ ਗਈ ਹੈ ਕਿ ਜਿੱਥੇ ਵੀ ਆਪਾਂ ਸਰ੍ਹੋਂ ਦੀ ਖਲ ਪਾਉਣੇ ਆ, ਉੱਥੇ ਜਿਹੜਾ ਆਪਣੇ ਪੱਤਾ ਲਪੇਟ ਜਿਹੜਾ ਸੁੰਡੀ ਦਾ ਹਮਲਾ ਜਿਹੜਾ ਅੱਗੇ ਜਾ ਕੇ ਪੈਂਹਠ ਸੱਤਰ ਦਿਨ ਤੇ ਆਪਣੇ ਝੋਨੇ ਤੇ ਦੇਖਣ ਨੂੰ ਮਿਲਦਾ, ਉਹ ਬਹੁਤ ਘੱਟ ਹੁੰਦਾ ਸਰ੍ਹੋਂ ਦੀ ਖਲ ਦੇ ਪਾਉਣ ਦੇ ਬਾਵਜੂਦ। ਬਾਕੀ ਸਾਰਾ ਕਿਸਾਨ ਵੀਰੋ, ਜਿਹੜੀ ਇਹਦੀ ਸਹੀ ਡੋਜ਼ ਆਪਾਂ ਪਾਵਾਂਗੇ ਫਿਰ ਹੀ ਆਪਾਂ ਨੂੰ ਵਧੀਆ ਜਿਹੜਾ ਫਾਇਦਾ ਮਿਲ ਸਕਦਾ ਤੇ ਜਿਹੜਾ ਝੋਨੇ ਦਾ ਪੂਰਾ ਰੰਗ ਰੂਪ ਵਧੀਆ ਫਟਾਰਾ ਹੋਵੇਗਾ, ਜੜ੍ਹਾਂ ਦਾ ਜਿਹੜਾ ਵਿਕਾਸ ਚੰਗੀ ਤਰ੍ਹਾਂ ਹੋਵੇਗਾ, ਜ਼ਮੀਨ ਆਪਣੀ ਨੂੰ ਪੋਲੀ ਕਰਦਾ, ਜਿਹਦੇ ਨਾਲ ਜਿਹੜਾ ਆਪਣਾ ਜੜ੍ਹਾਂ ਦਾ ਜਿਹੜਾ ਜ਼ਿਆਦਾ ਵਿਕਾਸ ਹੁੰਦਾ। ਤੇ ਇਹ ਕਿਸਾਨ ਵੀਰ ਆਪਾਂ ਕਦੋਂ ਪਾਉਣੀ ਹੈ? ਇਹ ਆਪਾਂ ਦਸ ਦਿਨਾਂ ਤੋਂ ਲੈ ਕੇ ਜਦੋਂ ਆਪਾਂ ਝੋਨੇ ਲਵਾਈ ਤੋਂ ਤਕਰੀਬਨ ਤੀਹ ਪੈਂਤੀ ਦਿਨ ਤੱਕ ਲਾਸਟ ਆਪਾਂ ਇਹਨੂੰ ਵਰਤ ਸਕਦੇ ਹਾਂ, ਪਾ ਸਕਦੇ ਹਾਂ। ਤੇ ਸਭ ਤੋਂ ਵੱਡੀ ਗੱਲ ਕਿਸਾਨ ਵੀਰੋ ਕਿ ਇਹਦੀ ਜਿਹੜੀ ਆਪਣੀ ਡੋਜ਼, ਕਿਉਂਕਿ ਜੇ ਕਿਸਾਨ ਵੀਰ ਆਪਾਂ ਇਹਦੀ ਡੋਜ਼ ਜ਼ਿਆਦਾ ਪਾਉਣੇ ਆ ਤਾਂ ਫਿਰ ਵੀ ਆਪਣਾ ਨੁਕਸਾਨ ਹੈ, ਉਹ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਤੇ ਕਿੰਨੀ ਪਾਈਏ? ਜਿਹੜੀਆਂ ਕਿਸਾਨ ਵੀਰੋ ਆਪਣੀਆਂ ਹਲਕੀਆਂ ਜ਼ਮੀਨਾਂ ਨੇ, ਇਹਦੇ ਵਿੱਚ ਆਪਾਂ ਅਠਾਰਾਂ ਤੋਂ ਵੀਹ ਕਿਲੋ ਆਪਾਂ ਪ੍ਰਤੀ ਕਿਲੋ ਪਾ ਕਿਲੋ ਪ੍ਰਤੀ ਏਕੜ ਪਾ ਸਕਦੇ ਹਾਂ। ਜਿਹੜੀ ਆਪਣੀਆਂ ਭਾਰੀਆਂ ਜ਼ਮੀਨਾਂ ਨੇ, ਇਹਦੇ ਵਿੱਚ ਕਿਸਾਨ ਵੀਰੋ ਆਪਾਂ ਚੌਦਾਂ ਪੰਦਰਾਂ ਕਿਲੋ ਜਾਂ ਵੱਧ ਸੋਲਾਂ ਕਿਲੋ ਤੱਕ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਭਾਰੀਆਂ ਜ਼ਮੀਨਾਂ ਦੇ ਵਿੱਚ। ਤੇ ਇਹਦਾ ਕਿਸਾਨ ਵੀਰੋ ਪਾਉਣ ਦਾ ਜਿਹੜਾ ਆਪਣਾ ਤਰੀਕਾ, ਕਿਉਂਕਿ ਤਰੀਕਾ ਆਪਣਾ ਸਹੀ ਹੋਣਾ ਚਾਹੀਦਾ। ਜੇ ਆਪਾਂ ਕਿਸਾਨ ਵੀਰੋ ਡੋਜ਼ ਜ਼ਿਆਦਾ ਪਾਉਣੇ ਆ, ਮਾਤਰਾ ਜ਼ਿਆਦਾ ਪਾਉਣੇ ਆ, ਫਿਰ ਵੀ ਆਪਣਾ ਜਿਹੜਾ ਫਸਲ ਦਾ ਨੁਕਸਾਨ ਕਰਦੀ ਹੈ। ਤੇ ਇਹਦਾ ਕਿਸਾਨ ਵੀਰੋ ਆਪਾਂ ਛਿੱਟੇ ਨਾਲ ਜਮਾਂ ਆਪਾਂ ਸਰ੍ਹੋਂ ਦੀ ਖਲ ਲੈ ਕੇ ਇਹਨੂੰ ਬਰੀਕ ਕਰ ਲੈਣੀ ਹੈ। ਬਰੀਕ ਕਰਨ ਤੋਂ ਬਾਅਦ ਆਪਾਂ ਇਹਨੂੰ ਜਾਂ ਤਾਂ ਆਪਾਂ ਪੰਦਰਾਂ ਤੋਂ ਵੀਹ ਕਿਲੋ ਯੂਰੀਆ ਦੇ ਨਾਲ ਮਿਕਸ ਕਰਕੇ ਆਪਾਂ ਛੱਟਾ ਦੇ ਸਕਦੇ ਹਾਂ, ਤੇ ਜਾਂ ਆਪਾਂ ਫਿਰ ਸਲਾਬੀ ਜਿਹੀ ਮਿੱਟੀ ਲੈ ਕੇ ਉਹਦੇ ਵਿੱਚ ਆਪਾਂ ਜਿਹੜੀ ਬਰੀਕ ਆਪਣੀ ਸਰ੍ਹੋਂ ਦੀ ਖਲ ਏ, ਇਹਨੂੰ ਆਪਾਂ ਸਲਾਬੀ ਜਿਹੀ ਮਿੱਟੀ ਵਿੱਚ ਆਪਾਂ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਛਿੱਟਾ ਦੇ ਸਕਦੇ ਹਾਂ। ਤਕਰੀਬਨ ਕਿਸਾਨ ਵੀਰਾਂ ਦਾ ਜਿਹੜਾ ਚਾਰ ਪੰਜ ਦਿਨਾਂ ਬਾਅਦ ਜਿਹੜਾ ਆਪਾਂ ਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਵੀ ਆਪਾਂ ਪਾਉਣੀ ਹੈ ਆਪਣੀ ਜ਼ਮੀਨ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਜਿਹੜੀ ਆਪਣੀ ਡੀਕੰਪੋਜ਼ ਨਹੀਂ ਹੁੰਦੀ, ਓਨਾ ਚਿਰ ਆਪਣੇ ਖੇ ਝੋਨੇ ਦੇ ਵਿੱਚ ਪਾਣੀ ਰੱਖਣਾ ਜ਼ਰੂਰੀ ਹੈ। ਤੇ ਕਿਸਾਨ ਵੀਰੋ, ਜਿੱਥੇ ਆਪਣੇ ਕਿਸਾਨ ਵੀਰ ਗਲਤੀ ਕੀ ਕਰਦੇ ਨੇ, ਜਿੱਥੇ ਆਪਣਾ ਦਾ ਨੁਕਸਾਨ ਹੈ। ਨੁਕਸਾਨ ਕਿਸਾਨ ਵੀਰੋ ਆਪਾਂ ਉਦੋਂ ਹੁੰਦਾ ਜਦੋਂ ਆਪਣੀਆਂ ਜ਼ਮੀਨਾਂ ਭਾਰੀਆਂ ਹੁੰਦੀਆਂ ਨੇ, ਆਪਾਂ ਡੋਜ਼ ਯਾਨੀ ਕਿ ਵੀਹ ਪੱਚੀ ਕਿਲੋ ਪਾ ਲੈਂਦੇ ਹਾਂ। ਉਦੋਂ ਕਿਸਾਨ ਵੀਰੋ ਫਿਰ ਹੁੰਦਾ ਕੀ ਹੈ ਕਿ ਆਪਣੇ ਝੋਨੇ ਦੇ ਵਿੱਚ ਜਿਹੜੀ ਫੰਗਸ ਦੀ ਬਿਮਾਰੀ ਜਾਂ ਆਪਾਂ ਉੱਲੀ ਦੀਆਂ ਬਿਮਾਰੀਆਂ ਕਹਿੰਦੇ ਹਾਂ, ਜਲਦੀ ਤੇ ਜ਼ਿਆਦਾ ਆਉਂਦੀਆਂ ਨੇ। ਇਸ ਕਰਕੇ ਕਿਸਾਨ ਵੀਰੋ ਜਿਹੜੀ ਇਹਦੀ ਡੋਜ਼ ਹੈ ਆਪਾਂ ਨੂੰ ਪੰਦਰਾਂ ਸੋਲਾਂ ਕਿਲੋ ਹੀ ਪਾਉਣੀ ਚਾਹੀਦੀ ਭਾਰੀਆਂ ਜ਼ਮੀਨਾਂ ਵਿੱਚ, ਯਾਨੀ ਕਿ ਜ਼ਿਆਦਾ ਡੋਜ਼ ਵੀ ਨੁਕਸਾਨ ਹੈ। ਫਸਲ ਦੇ ਵਿੱਚ ਬਿਮਾਰੀਆਂ ਯਾਨੀ ਕਿ ਉੱਲੀ ਵਾਲੀ ਬਿਮਾਰੀ ਜਲਦੀ ਤੇ ਜ਼ਿਆਦਾ ਆਉਂਦੀ। ਤੇ ਜਦੋਂ ਵੀ ਕਿਸਾਨ ਵੀਰੋ ਆਪਾਂ ਇਹ ਸਰ੍ਹੋਂ ਦੀ ਖਲ ਪਾਉਣੀ ਹੈ, ਇੱਕ ਗੱਲ ਦਾ ਧਿਆਨ ਰੱਖਣਾ ਕਿ ਇਹਦੇ ਨਾਲ ਜਦੋਂ ਆਪਾਂ ਸਰ੍ਹੋਂ ਦੀ ਖਲ ਪਾ ਲੈਂਦੇ ਹਾਂ, ਇੱਕ ਕਿੱਲੋ ਜਿਹੜੀ ਆਪਣੀ ਚਿੱਟੀ ਫਟਕੜੀ ਆਪਣਾ ਖੇਤ ਵਿੱਚ ਜਿੱਥੋਂ ਆਪਣੇ ਖੇਤ ਨੂੰ ਪਾਣੀ ਜਾਂਦਾ ਉਸ ਨੱਕੇ ਅੱਗੇ ਆਪਾਂ ਇੱਕ ਕਿੱਲੋ ਚਿੱਟੀ ਫਟਕੜੀ ਸੂਤੀ ਕੱਪੜੇ ਦੇ ਵਿੱਚ ਆਪਾਂ ਬੰਨ੍ਹ ਕੇ ਰੱਖ ਦੇਣੀ ਹੈ, ਜਿੱਥੇ ਆਪਣੇ ਖੇਤ ਦੇ ਵਿੱਚ ਪਾਣੀ ਐਂਟਰ ਹੁੰਦਾ। ਇਹਦੇ ਨਾਲ ਹੁੰਦਾ ਕੀ ਕਿ ਜੇਕਰ ਆਪਣੇ ਇਹ ਜਿਹੜੀ ਆਪਣੀ ਚਿੱਟੀ ਫਟਕੜੀ ਹੈ, ਇਹਦੇ ਵਿੱਚ ਪੋਟਾਸ਼ੀਅਮ ਐਲੂਮ ਸਲਫੇਟ ਜਿਹੜਾ ਕਿ ਆਪਣੇ ਪੀ ਐਚ ਲੈਵਲ ਨੂੰ ਵੀ ਮੇਨਟੇਨ ਕਰਦਾ, ਤੇ ਇਹ ਇੱਕ ਆਪਣਾ ਫੰਗਸ ਰਹਿਤ ਯਾਨੀ ਕਿ ਆਪਣੇ ਇਨਸੈਕਟੀਸਾਈਡ 'ਤੇ ਵੀ ਕੰਮ ਕਰਦਾ ਤੇ ਉੱਲੀ ਦੀਆਂ ਬਿਮਾਰੀਆਂ ਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰਦਾ। ਤੇ ਇਸ ਕਰਕੇ ਕਿਸਾਨ ਵੀਰੋ ਜਦੋਂ ਵੀ ਆਪਾਂ ਸਰ੍ਹੋਂ ਦੀ ਖਲ ਪਾਉਣੀ ਹੈ ਤਾਂ ਇੱਕ ਕਿੱਲੋ ਚਿੱਟੀ ਫਟਕੜੀ ਵੀ ਆਪਾਂ ਨੱਕੇ ਅੱਗੇ, ਪਾਣੀ ਦੇ ਨੱਕੇ ਅੱਗੇ ਜ਼ਰੂਰ ਰੱਖਣੀ ਹੈ, ਤਾਂ ਜੋ ਜਿਹੜੇ ਆਪਣੇ ਖੇਤਾਂ 'ਚ ਜਿਹੜੀ ਆਪਣੀ ਫੰਗਸ ਦੀਆਂ ਬਿਮਾਰੀਆਂ ਜਾਂ ਉੱਲੀ ਦੀਆਂ ਬਿਮਾਰੀਆਂ ਆਪਣੇ ਖੇਤਾਂ 'ਚ ਨਾ ਆਉਣ। ਇੱਕ ਕਿਸਾਨ ਵੀਰੋ ਬਹੁਤ ਵਧੀਆ ਉੱਲੀ ਨਾਸ਼ਕ ਤੌਰ 'ਤੇ ਵੀ ਕੰਮ ਕਰਦਾ ਤੇ ਕੀਟਨਾਸ਼ਕ ਤੌਰ 'ਤੇ ਵੀ ਕੰਮ ਕਰਦਾ ਤੇ ਜ਼ਮੀਨ ਦੇ ਪੀ ਐਚ ਲੈਵਲ ਨੂੰ ਵੀ ਮੇਨਟੇਨ ਕਰਦਾ। ਤੇ ਜੇਕਰ ਕਿਸਾਨ ਵੀਰੋ ਆਪਾਂ ਇਸ ਤਰੀਕੇ ਨਾਲ ਆਪਾਂ ਖਲ ਪਾਉਣੇ ਆ ਤਾਂ ਆਪਾਂ ਜਿਹੜਾ ਝੋਨੇ ਦੀ ਚੰਗਾ ਫੁਟਾਰ ਤੇ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਜਿੱਥੇ ਆਪਾਂ ਜਿਹੜੀ ਜ਼ਮੀਨ ਵਿੱਚ ਆਪਾਂ ਕਿਸਾਨ ਵੀਰੋ ਸਰ੍ਹੋਂ ਦੀ ਖਲ ਪਾਉਂਦੇ ਹਾਂ, ਉਸ ਝੋਨੇ ਦੇ ਵਿੱਚ ਪੱਤਾ ਲਪੇਟ ਦੀ ਬਿਮਾਰੀ ਘੱਟ ਆਉਂਦੀ ਹੈ ਤੇ ਜਿਹੜੇ ਦਾਣੇ ਇਸ ਦੇ ਨਿੱਗਰ ਹੁੰਦੇ ਨੇ ਤੇ ਜਿਹੜਾ ਝੋਨੇ ਦਾ ਜਿਹੜਾ ਮੁੱਢ ਯਾਨੀ ਕਿ ਜਿਹੜੇ ਤਣੇ ਵੀ ਕਾਫੀ ਮਜ਼ਬੂਤ ਹੁੰਦੇ ਨੇ, ਜਿਹਦੇ ਨਾਲ ਕਿਸਾਨ ਵੀਰ ਅੱਗੇ ਜਾ ਕੇ ਆਪਣੇ ਡਿੱਗਣ ਦੀ ਸਮੱਸਿਆ ਵੀ ਘੱਟ ਆਉਂਦੀ ਹੈ। ਤੇ ਇਹਦੇ ਕਿਸਾਨ ਵੀਰ ਆਪਣੀ ਫਸਲ ਦੇ ਵਿੱਚ ਪਾ ਕੇ ਆਪਾਂ ਚੰਗੇ ਰਿਜ਼ਲਟ ਲੈ ਸਕਦੇ ਹਾਂ। ਬਾਕੀ ਪਾਉਣ ਦਾ ਤਰੀਕਾ, ਮਾਤਰਾ ਵੱਧ ਨਾ ਪਾਓ ਤੇ ਇੱਕ ਕਿੱਲੋ ਚਿੱਟੀ ਫਟਕੜੀ ਪਾਣੀ ਦੇ ਨੱਕੇ ਅੱਗੇ ਜ਼ਰੂਰ ਰੱਖੋ ਤਾਂ ਜੋ ਜਿਹੜੀਆਂ ਉੱਲੀ ਦੀਆਂ ਬਿਮਾਰੀਆਂ ਆਪਣਾ ਜ਼ਿਆਦਾ ਹਮਲਾ ਦੇਖਣ ਨੂੰ ਨਾ ਮਿਲੇ। ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।